ਚੱਲ ਫੁਲਕੇ ਲਾ ਹੀ ਲਵਾਂ ਟਾਈਮ ਨਾਲ, ਮੁੜ ਕੇ ਅੰਤਰਾ ਮੱਛਰ ਆ ਜਾਣਾ ਗੋਡੇ ਗੋਡੇ। ਪਹਿਲਾਂ ਪਹਿਲਾਂ ਲਾਈਆਂ ਹੋਣਗੀਆਂ ਤੇ ਖਾ ਜਦੋਂ ਮਰਜ਼ੀ ਲਏ ਬੰਦਾ।
ਅੰਮਾ, ਕੀ ਕਰਨ ਡੇ ਜੇ?
ਪੁੱਤ ਕਰਨਾ ਕੀ ਆ, ਆ ਛਾਪੇ ਡਈ ਆ। ਮੈਂ ਕਿਹਾ ਚੱਲ ਅੱਗ ਬਾਲ ਕੇ ਤੇ ਫੁਲਕੇ ਲਾ ਦਿੰਨੀ ਆ, ਭੁੱਖ ਲੱਗੀ ਹੋਣੀ ਮੇਰੀ ਧੀ ਨੂੰ।
ਹਾਂਜੀ, ਗੈਸ ਤੇ ਲਾਇਆ ਕਰੋ ਤੂੰ, ਅਹ, ਚੁੱਲ੍ਹੇ ਤੇ ਨਾ ਲਾਇਆ ਕਰੋ।
ਹੂੰ। ਕਿਉਂ, ਚੁੱਲ੍ਹੇ ਤੇ ਕਿਉਂ ਨਾ ਲਾਵਾਂ?
ਤੂੰ ਤੁਹਾਨੂੰ ਅੱਖਾਂ ਵਿੱਚ ਧੂੰ ਪੈਂਦਾ ਆ, ਫਿਰ ਤਾਂ ਅੱਖਾਂ ਖਰਾਬ ਹੋ ਜਾਣੀਆਂ ਆ।
ਹਾਏ ਮੈਂ ਮਰ ਜਾ, ਕਿੰਨਾ ਸੋਚਦੀ ਆ ਮੇਰੀ ਧੀ। ਹੈਂ, ਨਹੀਂ ਅੱਖਾਂ ਖਰਾਬ ਹੁੰਦੀਆਂ ਮੇਰੀਆਂ, ਕੋਈ ਗੱਲ ਨਹੀਂ। ਚੁੱਲ੍ਹਾ ਕਿਹੜਾ ਮਾੜਾ ਹੁੰਦਾ ਪੁੱਤ, ਚੁੱਲ੍ਹੇ ਤੇ ਸਗੋਂ ਰੋਟੀ ਵਧੀਆ ਬਣਦੀ, ਸਵਾਦ ਬਣਦੀ ਆ। ਨਾਲੇ ਪੁੱਤ ਗੈਸ ਬੜਾ ਮਹਿੰਗਾ ਵਾ, ਤੈਨੂੰ ਪਤਾ ਨੌ ਸੌ ਸਾਢੇ ਨੌ ਸੌ ਦਾ ਸਿਲੰਡਰ ਹੁੰਦਾ ਵਾ, ਹਨਾ? ਤੇ ਫਿਰ ਜੇ ਉੱਤੇ ਮੈਂ ਸਾਰਾ ਕੰਮ ਕਰੂੰਗੀ ਤਾਂ ਅਸੀਂ ਇੰਨਾ ਮਹਿੰਗਾ ਸਿਲੰਡਰ ਕਿੱਥੋਂ ਲਿਆਵਾਂਗੇ? ਫਿਰ ਤੇਰੀਆਂ ਫੀਸਾਂ ਨਹੀਂ ਤਾਰਨੀਆਂ? ਅਜੇ ਤੇਰੀਆਂ ਫੀਸਾਂ ਵੀ ਤਾਰਨ ਵਾਲੀਆਂ ਸਕੂਲੇ, ਪਤਾ ਤਾਰਨ ਵਾਲੀਆਂ ਨਾ?
ਹਾਂਜੀ।
ਆਹੋ, ਤੇ ਕੋਈ ਗੱਲ ਨਹੀਂ, ਪੰਜ ਮਿੰਟ ਲੱਗਦੇ ਆ। ਕਿੰਨੇ ਕੁ ਫੁਲਕੇ ਲਾਉਣੇ ਹੁੰਦੇ ਆ? ਤੂੰ ਤੇ ਨਿੱਕੀ ਜੀ ਇੱਕੋ ਫੁਲਕਾ ਖਾਨੀ ਆ, ਹੈਂ? ਥੋੜੇ ਜਿਹੇ ਫੁਲਕੇ ਆਪਾਂ ਲਾਉਣੇ, ਅੱਗ ਬਾਲ ਕੇ ਝੱਟ ਲਾ ਲਈਦੇ ਆ। ਠੀਕ ਆ?
ਠੀਕ।
ਹਾਂ, ਤੇ ਪੜ੍ਹ ਲਿਆ ਤੂੰ?
ਹਾਂਜੀ।
ਕਿੰਨਾ ਪੜ੍ਹਿਆ ਵਾ?
ਮੈਂ ਹਿੰਦਾ ਹਿੰਦੀ ਦਾ ਹੁਣੇ ਪੜ੍ਹ ਕੇ ਆਈ ਹਾਂ।
ਹਿੰਦੀ ਦਾ ਪੜ੍ਹ ਲਿਆ ਵਾ?
ਹਾਂਜੀ।
ਅੱਛਾ, ਤੇ ਹੁਣ ਨਾ ਪੇਪਰਾਂ 'ਚ ਤੇਰੇ ਫੁੱਲ ਮਾਰਕਸ ਆਉਣੇ ਚਾਹੀਦੇ ਆ, ਠੀਕ ਆ?
ਠੀਕ ਆ।
ਹਾਂ, ਕੋਈ ਗੱਲ ਨਹੀਂ ਪੁੱਤ, ਤੂੰ ਪੜ੍ਹਿਆ ਕਰ, ਤੂੰ ਮੇਰੀ ਫਿਕਰ ਨਾ ਕਰਿਆ ਕਰ, ਕਿਤੇ ਮੇਰੇ ਅੱਖਾਂ ਨਹੀਂ ਖਰਾਬ ਹੋਣ ਲੱਗੀਆਂ, ਹੈਂ? ਠੀਕ ਆ?
ਠੀਕ ਆ।
ਆਹੋ, ਤੂੰ ਪੜ੍ਹ ਮੇਰੀ ਧੀ ਤੇ ਮੈਂ ਫੁਲਕੇ ਲਾ ਲਾਂ, ਚੰਗਾ?
ਠੀਕ ਆ।
ਜਾ ਤੂੰ ਪੜ੍ਹ ਲੈ, ਫਿਰ ਤੇਰੇ ਪਾਪਾ ਨੇ ਆ ਜਾਣਾ ਵਾ।
ਠੀਕ ਆ।
ਕਿੰਨਾ ਸੋਚਦੀ ਆ, ਨਿੱਕੀ ਜੀ ਹੈਗੀ ਆ ਤੇ ਸੋਚਦੀ ਕਿੰਨਾ ਵਾ। ਸੱਚੀ ਗੱਲ ਆ, ਰੱਬਾ ਗਰੀਬ ਘਰ ਵੀ ਧੀਆਂ ਨਾ ਦਵੀਂ। ਧੀਆਂ ਦੇ ਬੜੇ ਸੁਪਨੇ ਹੁੰਦੇ ਆ, ਸਾਰੇ ਸੁਪਨੇ ਪੂਰੇ ਕਰਨ ਵਾਸਤੇ ਪੈਸੇ ਦੀ ਲੋੜ ਤੇ ਪੈਂਦੀ ਆ ਨਾ। ਚੱਲ ਕੋਈ ਨਹੀਂ ਮਾਲਕਾ, ਤੂੰ ਹੀ ਸਭ ਕੁਝ ਕਰਨਾ ਵਾ। ਤੇਰੇ ਘਰ ਕਿਸੇ ਚੀਜ਼ ਦੀ ਕਮੀ ਨੀ ਗੀ, ਤੇਰੇ ਘਰ ਦੇਰ ਵਾ ਹਨੇਰ ਨਹੀਂ ਆ। ਮੈਨੂੰ ਪਤਾ ਵਾ ਸਾਰਾ, ਹਰ ਇੱਕ ਚੀਜ਼ ਟਾਈਮ ਨਾਲ ਮਿਲ ਜਾਣੀ ਆ। ਕੀ ਪਤਾ ਇਹ ਧੀ ਦੇ ਪੈਰਾਂ ਪਿੱਛੇ ਨਾ ਸਭ ਕੁਝ ਮਿਲ ਜੇ। ਚੱਲ ਰੋਟੀਆਂ ਲਾ ਲਾਂ, ਹਨੇਰਾ ਹੁੰਦਾ ਜਾਂਦਾ।
ਲੈ ਪੁੱਤ, ਤੂੰ ਕਿੱਧਰ ਤੁਰਿਆ ਆਉਣ ਡਿਆ ਵਾ?
ਤੇ ਵੀ ਨੀ ਤੁਹਾਡੇ ਵੱਲ ਆਉਣ ਡਿਆ ਸੀ ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਹਲੀਨ ਕੀ ਕਰਨ ਦੀ?
ਹਰਲੀਨ ਬਸ ਆਪਣੀ ਮਾਂ ਲਾ ਕੇ ਬੈਠੀ ਹੋਣੀ ਆ ਕਿਤੇ ਇਸ ਵੇਲੇ।
ਤੇ ਉਹ ਇਹਦੀ ਟੀਚਰ ਨੇ ਕਿਹਾ ਸੀ ਕਿ ਤੂੰ ਇਹਦੇ ਸਕੂਲੇ ਪੜ੍ਹਦੀ ਆ, ਇਹਦੇ ਪਿੰ- ਪਿੰਡ 'ਚ ਹੀ।
ਅੱਛਾ।
ਤੇ ਇਕੱਠੇ ਹੁੰਦੇ ਜੇ ਤੇ ਇਹਦੇ ਪਾਪਾ ਨੂੰ ਕਹਦੇ ਕਿ ਫੀਸ ਤਾਰ ਦਿਓ ਇਹਦੀ।
ਮੈਂ ਪੁੱਤ ਫੀਸ ਤਾਰਨ ਜਾਣਾ ਸੀ, ਮੇਰੇ ਕੋਲ ਨਾ ਇੱਕ ਥੋੜੇ ਜਿਹੇ ਕੰਮ ਹੀ ਥੋੜਾ ਬਹੁਤਾ ਘਰ ਦਾ ਕਰਨ ਵਾਲਾ, ਤੇ ਇੱਕ ਤੋਂ ਤਾਂ ਜਾਣਾ ਸੀ, ਮੈਨੂੰ ਨਾ ਉਹ ਚੇਤਾ ਹੈਗਾ ਸੀ।
ਠੀਕ ਜੇ।
ਤੇ ਮੈਂ ਉਤਰਾ ਉਤਰਾ ਦੇ ਅੱਜ ਹੀ ਚੱਲ ਜਾਣਾ ਸੀ, ਤੇ ਚੱਲ ਹੁਣ ਤੂੰ ਆ ਗਈ, ਮੈਂ ਸਵੇਰੇ ਤਾਰ ਦੂੰਗਾ ਫੀਸ।
ਹੁਣ ਪੇਪਰ ਵੀ ਆਉਣ ਵਾਲੇ ਆ ਨਾ, ਫਿਰ ਪੇਪਰਾਂ 'ਚ ਬਾਹਰ ਖਿਲਾਰ ਦਿੰਦੇ ਆ।
ਹਾਂ ਹਾਂ ਪੁੱਤ, ਉਹ ਤੇ ਗੱਲ ਤੇਰੀ ਠੀਕ ਆ। ਪੁੱਤ, ਉਹਨਾਂ ਦੇ ਪੈਸੇ ਲੈਣੇ ਹੀ ਲੈਣੇ ਆ, ਠੀਕ ਨੀ? ਉਹਨਾਂ ਪੇ ਪੇ- ਪੈਸੇ ਲੈ ਕੇ, ਫੀਸ ਲੈ ਕੇ ਤੇ ਫੇਰ ਇਹਨੂੰ ਪੇਪਰ 'ਚ ਬਹਿਣ ਦੇਣਾ ਕੁੜੀ ਸਾਡੀ ਨੂੰ।
ਹੂੰ। ਹੂੰ।
ਤੇ ਚੱਲ ਕੋਈ ਨਾ, ਚਲਾ ਫਿਰ ਘਰ ਚੱਲਦੇ ਆ। ਹੈਂ, ਆਹੋ।
ਠੀਕ ਜੀ।
ਆਹੋ, ਆ ਚੱਲੀਏ।
ਦੀਦੀ ਸਤਿ ਸ਼੍ਰੀ ਅਕਾਲ, ਪਾਪਾ ਸਤਿ ਸ਼੍ਰੀ ਅਕਾਲ।
ਉਹ ਛਛਰੀ ਕੋਲ ਛਛਰੀ ਕੋਲ।
ਸਤਿ ਸ਼੍ਰੀ ਅਕਾਲ। ਨਹੀਂ ਤੂੰ ਸੁਣਾ ਦਿੱਤਾ ਸੀ ਜਿਹੜਾ ਤੈਨੂੰ ਮੈਡਮ ਨੇ ਦਿੱਤਾ ਸੀ?
ਨਹੀਂ।
ਕਿਉਂ ਨਹੀਂ ਦਿੱਤਾ?
ਚੇਤਾ ਭੁੱਲ ਗਿਆ ਸੀ।
ਚੇਤਾ ਭੁੱਲ ਗਈ? ਮੰਮਾ ਕਿੱਥੇ ਆ ਤੇਰੇ?
ਮੰਮਾ ਰਸੋਈ 'ਚ ਆ।
ਰਸੋਈ ਚ ਕੀ ਕਰਨ ਦੇ ਆ?
ਚੁੱਲ੍ਹੇ ਤੇ ਰੋਟੀਆਂ ਪਕਾਉਣ ਡੇ ਆ।
ਰੋਟੀਆਂ ਪਕਾਉਣ ਦੇ? ਅੱਛਾ, ਹੋਰ ਦੱਸ।
ਮੇਰੀ ਗੱਲ ਸੁਣ ਪੁੱਤ, ਤੂੰ ਤੇ ਘਰ ਆਣ ਕੇ ਗੱਲ ਹੀ ਨਹੀਂ ਕੀਤੀ।
ਠੀਕ ਆ।
ਆਹ ਤੇ ਕੁੜੀ ਮੈਨੂੰ ਰਾਹ 'ਚ ਮਿਲੀ ਆ, ਘਰ ਨੂੰ ਤੁਰੀ ਆਉਣ ਡਈ ਸੀ ਤੇ ਕਹਿਣ ਡਈ ਇਹਨੇ ਤਾਂ ਫੀਸ ਦਾ ਸੁਣਾ ਦਿੱਤਾ ਅੰਕਲ ਜੀ ਕੋਈ। ਮੈਂ ਵੀ ਮੈਨੂੰ ਤੇ ਸਾਡੇ ਨਾਲ ਤੇ ਕੋਈ ਗੱਲ ਨਹੀਂ ਹੋਈ। ਇਹ ਉਧਰੋਂ ਪੇਪਰ ਆਉਣ ਡਿਆ ਤੇ ਫਿਰ ਉਹਨਾਂ ਪੇਪਰਾਂ 'ਚ ਨਹੀਂ ਬਹਿਣ ਦੇਣਾ, ਤੇ ਤੇਰਾ ਫਰਜ਼ ਨਹੀਂ ਬਣਦਾ ਆਣ ਕੇ ਦੱਸ ਦਿੰਦੀ ਮਾੜਾ ਮੋਟਾ, ਤੇ ਚੱਲ ਮੈਂ ਓੜ ਫੋੜ ਕਰਕੇ ਕਿਤੇ ਨਾ ਕਿਤੇ ਫੜ ਤੜ ਕੇ ਤੇ ਪੈਸੇ ਦੇ ਆਉਂਦਾ ਉੱਥੇ। ਹੈਂ,
ਇਹ ਤੇ ਕਹਿਣ ਡਈ ਚੇਤਾ ਭੁੱਲ ਗਿਆ ਸੀ।
ਉਹ ਤੇ ਗੱਲ ਨਿਆਣੀ ਆ ਨਾ ਪੁੱਤ, ਬੰਦਾ ਕੀ ਕਰੇ। ਤੇ ਤਾਂ ਹੀ ਤੇ ਮੈਡਮ ਨੇ ਤੈਨੂੰ ਸੁਣਾ ਦਿੱਤਾ, ਤੇ ਪਤਾ ਨਹੀਂ ਜਾਂ ਘਰ ਜਾ ਕੇ ਦੱਸਿਆ ਕਿ ਨਹੀਂ ਦੱਸਿਆ।
ਹੂੰ।
ਠੀਕ ਨੀ? ਚੱਲ ਕੋਈ ਗੱਲ ਨੀ ਗੀ, ਤਾਰ ਦਊਂਗਾ ਫੀਸ ਆਪਣੇ ਮੈਂ ਪੁੱਤ ਦੀ। ਹੈਂ, ਤੂੰ ਨਾ ਘਬਰਾਇਆ ਕਰ, ਪੜ੍ਹ ਕੇ ਤੇ ਏਡਾ ਵੱਡਾ ਅਫਸਰ ਲੱਗਣਾ ਤੂੰ। ਹੈਂ, ਚੱਲ ਕਰੋ ਤੁਸੀਂ ਗੱਲਾਂ ਬਾਤਾਂ ਤੇ ਮੈਂ ਤੇਰੀ ਮਾਂ ਨੂੰ ਸੱਦ ਕੇ ਲਿਆਵਾਂ।
ਹਾਂਜੀ।
ਘਰ ਆਣ ਕੇ ਨੀ ਦੱਸਦੀ ਤੂੰ ਤੇ ਇੰਨੀ ਝੂਠ ਬੋਲਦੀ ਆ।
ਜੀਵਨ, ਉਹ ਜਰਾ ਕੁ ਆਈ, ਉਹ ਕੁੜੀ ਆਈ ਪਰਲੇ ਮਹੱਲਿਓਂ।
ਕਿਹੜੀ ਕੁੜੀ ਆਈ ਆ?
ਓਏ ਉਹ ਗੁਰਮੇਜ ਦੀ।
ਅੱਛਾ।
ਤੇ ਉਹ ਕਿਤੇ ਸੁਣਾ ਦਿੱਤਾ ਸੀ ਸਾਡੀ ਨਿੱਕੀ ਨੂੰ।
ਆਹੋ, ਉਹ ਵੀ ਇਹਦੇ ਸਕੂਲੇ ਪੜ੍ਹਦੀ ਆ ਨਾ।
ਆਹੋ।
ਅੱਛਾ।
ਤੇ ਫੀਸ ਦਾ ਕਿ ਦਿੱਤਾ, ਇਹਨੇ ਤੇ ਕਮਲੀ ਨੇ ਘਰ ਆਣ ਕੇ ਗੱਲ ਹੀ ਨਹੀਂ ਕੀਤੀ।
ਚੱਲ ਕੋਈ ਨੀ, ਨਿਆਣੀ ਆ, ਚੇਤਾ ਭੁੱਲ ਗਿਆ ਹੋਣਾ ਵਿਚਾਰੀ ਨੂੰ। ਉਦਾਂ ਤੇ ਹਰ ਗੱਲ ਦੱਸ ਦਿੰਦੀ ਸੀ ਮੈਨੂੰ ਆਣ ਕੇ, ਤੇ ਹਾਂ ਗੱਲ ਨਹੀਂ ਦਿਮਾਗ 'ਚ ਰਹੀ ਹੋਣੀ।
ਉਹ ਤੇ ਗੱਲ ਆ।
ਤੇ ਕੀ ਆਂਦੀ ਆ?
ਹੂੰ ਹੂੰ ਕੋਈ ਆਖਣ ਡਈ ਵੀ ਮੈਡਮ ਨੇ ਕਿਹਾ ਵੀ ਉਹਨਾਂ ਦੇ ਘਰ ਸੁਣਾ ਦੇ ਕੇ ਫੀਸ ਤਾਰ ਦੇਣਾ, ਗਾੜੀ ਪੇਪਰ ਆਉਣ ਡੇ ਆ, ਨਹੀਂ ਤੇ ਪੇਪਰਾਂ 'ਚ ਨਹੀਂ ਬਹਿਣ ਦੇਣਾ।
ਲੈ ਦੱਸ, ਆੜੇ ਸਕੂਲਾਂ ਵਾਲੇ ਆ ਨਾ, ਬਹੁਤਾ ਹੀ ਤੰਗ ਕਰਦੇ ਆ। ਅਗਲੇ ਦਾ ਮਸਾਂ ਨਹੀਂ ਵਹਿੰਦੇ ਵੀ ਕੋਈ ਮਾੜਾ ਵਾ ਕੋਈ, ਚੱਲ ਥੋੜਾ ਬਹੁਤਾ ਲੇਟ ਹੋ ਜੂ। ਤਾਂ ਮੈਂ ਸਾਰੀ ਗੱਲ ਦੱਸ ਕੇ ਵੀ ਆਈ ਆ ਉੱਥੇ ਵੀ ਸਾਨੂੰ ਥੋੜਾ ਬਹੁਤਾ ਅੱਗਾ ਪਿੱਛਾ ਹੋ ਜਾਊਗਾ, ਅਸੀਂ ਫੀਸਾਂ ਤਾਰ ਦਾਂਗੇ ਸਾਰੀਆਂ।
ਜੀਵਨ ਉਹ ਸਕੂਲ ਵਾ, ਉਹ ਨਹੀਂ ਦੇਖਦੇ ਹੁੰਦੇ ਕਿਸੇ ਨੂੰ, ਠੀਕ ਨੀ? ਜੇ ਬੱਚੇ ਪੜ੍ਹਾਉਣੇ ਆ ਤਾਂ ਖਰਚ ਕਰਨਾ ਹੀ ਪੈਣਾ ਵਾ।
ਖਰਚੇ ਦੀ ਨਹੀਂ ਗੱਲ, ਖਰਚ ਤੇ ਆਪਾਂ ਕਰਨਾ ਹੀ ਆ, ਵਾਧਾ ਘਾਟਾ ਹੋ ਹੀ ਜਾਂਦਾ ਥੋੜਾ ਬਹੁਤਾ ਇੱਕ ਦੋ ਦਿਨ ਦਾ। ਇਹ ਕੀ ਗੱਲ ਹੋਈ ਵੀ ਬੱਚੇ ਨੂੰ ਪੜ੍ਹ ਨਹੀਂ ਦੇਣਾ?
ਉਹ ਤਰ੍ਹਾਂ ਨਾ ਦਿਮਾਗ ਮੇਰੇ 'ਚ ਵੀ ਆਉਂਦੀ ਸੀ ਵੀ ਕੁੜੀ ਦੀ ਫੀਸ ਤਾਰਨ ਵਾਲੀ ਆ, ਪਰ ਨਾ ਨਿਕਲ ਹੀ ਗਈ ਆ ਹੋਰ ਕੰਮ 'ਚ ਹੀ।
ਚੱਲ ਕੋਈ ਨਹੀਂ, ਏਦਾਂ ਕਰਦੀ ਆ, ਮੈਂ ਸਾਇਰਸ ਨੂੰ ਕਹੂੰਗੀ ਵੀ ਤੂੰ ਪੰਜ ਹਜ਼ਾਰ ਰੁਪਈਆ ਸਾਨੂੰ ਕਢਾ ਕੇ ਲਿਆ ਦੇ, ਉਹਦੇ ਵਿੱਚੋਂ ਤੇ ਤਾਰ ਦਿਓ ਤੁਸੀਂ ਫਿਰ ਉਹ ਕਰਨਾ।
ਆਹੋ ਆਹੋ, ਉਹ ਤੇ ਗੱਲ ਵਾ।
ਠੀਕ ਆ, ਚੱਲ ਆ ਮੈਂ ਵੇਖਾਂ ਭਲਾ ਕਿਹੜੀ ਕੁੜੀ ਆ।
ਹਾਂ, ਚਲਾ ਜਾ।
ਪੁੱਤ ਕੀ ਹਾਲ ਵਾ?
ਠੀਕ ਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਕੀ ਕਰਦੀ ਆਈ ਆ?
ਠੀਕ।
ਚਲ ਬੈਠੋ ਤੁਸੀਂ।
ਕੁਝ ਨੀ, ਮੈਂ ਤੇ ਇੱਧਰ ਆਈ ਸੀ ਕਿ ਦੱਸ ਕਿ ਇਹਦੀ ਫੀਸ ਤਾਰ ਦੋ।
ਕੋਈ ਨੀ ਪੁੱਤ, ਮੈਂ ਸਵੇਰੇ ਘੱਲੂੰ ਤੇਰੇ ਅੰਕਲ ਨੂੰ ਤੇ ਸਵੇਰੇ ਜਾ ਕੇ ਇਹਦੀ ਫੀਸ ਤਾਰ ਆਉਣਗੇ, ਤੇ ਤੂੰ ਆਣ ਕੇ ਘਰ ਦੱਸ ਦਿੰਦੀ ਮਰੇ। ਹੈਂ, ਤੂੰ ਦੱਸਿਆ ਹੀ ਨਹੀਂ।
ਚੇਤਾ ਭੁ- ਚੇਤਾ ਭੁੱਲ ਗਿਆ ਸੀ।
ਚੇਤਾ ਭੁੱਲ ਗਿਆ ਸੀ?
ਹਾਂਜੀ।
ਚੱਲ ਕੋਈ ਨੀ, ਚੇਤਾ ਭੁੱਲ ਜਾਂਦਾ ਵਿਚਾਰੀ ਨੂੰ। ਕੋਈ ਗੱਲ ਨੀ। ਉਹ ਦੀਦੀ ਵੇਖ ਲਾ ਵਿਚਾਰੀ ਕਿੱਧਰੋਂ ਤੁਰ ਕੇ ਆਈ, ਕਿੱਡੀ ਦੂਰ ਘਰ ਵਾ ਉਹਨਾਂ ਦਾ। ਹੈ ਤੇ ਵਿਚਾਰੀ ਤੁਰ ਕੇ ਤੈਨੂੰ ਦੱਸਣ ਆਈ ਆ ਵੀ ਹੁਣ ਸਵੇਰੇ ਫੀਸ ਲੈ ਜੀ। ਕੀ ਆਂਦੀਆਂ ਸੀ ਮੈਡਮਾਂ ਵੀ ਪੇਪਰ 'ਚ ਨਹੀਂ ਬਹਿਣ ਦੇਣਾ?
ਆਹੋ, ਮੈਂ ਕਿਹਾ ਕਿਤੇ ਫਿਰ ਬਹਿਣ ਨਾ ਦੇ ਆ ਵਿਚਾਰੀ ਅੱਗੇ ਇੰਨੀ ਮਿਹਨਤ ਨਾਲ ਪੜ੍ਹਦੀ ਆ।
ਹਾਂ, ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਮੈਡਮਾਂ ਦੇ ਦਿਮਾਗ ਖਰਾਬ ਹੋ ਗਏ ਆ। ਜੇ ਇੱਕ ਅੱਧੇ ਦਿਨ ਦਾ ਫਰਕ ਪੈ ਗਿਆ ਤੇ ਕੀ ਹੋ ਚੱਲਿਆ? ਇਹ ਥੋੜੀ ਗੱਲ ਬੱਚੇ ਨੂੰ ਕਹਿ ਦੋ ਵੀ ਤੁਹਾਨੂੰ ਪੇਪਰ ਵਿੱਚ ਹੀ ਨਹੀਂ ਬਹਿਣ ਦੇਣਾ, ਫੀਸ ਤੇ ਦੇ ਹੀ ਦੇਣੀ ਆ।
ਹਮ,
ਚੱਲ ਕੋਈ ਨਹੀਂ ਪੁੱਤ, ਸਵੇਰੇ ਮੈਂ ਘੱਲੂੰਗੀ ਤੇਰੇ ਅੰਕਲ ਨੂੰ ਚੰਗਾ, ਤੇ ਫੀਸ ਤਾਰ ਆਉਣਗੇ ਇਹਦੀ, ਤੇ ਇਹਦਾ ਨਾ ਸਕੂਲੇ ਧਿਆਨ ਰੱਖਿਆ ਕਰ ਚੰਗਾ।
ਠੀਕ ਹੈ। ਠੀਕ ਹੈ।
ਆਹੋ, ਤੇ ਇਹ ਸ਼ਰਾਰਤਾਂ ਤੇ ਨਹੀਂ ਕਰਦੀ ਸਕੂਲੇ?
ਨਹੀਂ, ਸ਼ਰਾਰਤਾਂ ਨਹੀਂ ਇੰਨੀਆਂ ਕਰਦੀ।
ਅੱਛਾ, ਸ਼ਰਾਰਤਾਂ ਨਹੀਂ ਕਰੀਦੀਆਂ ਹੁੰਦੀਆਂ, ਪੜ੍ਹੀਦਾ ਹੁੰਦਾ ਚੰਗਾ। ਪੜ੍ਹਦੀ ਆ ਨਾ?
ਹਾਂ, ਠੀਕ ਪੜ੍ਹਦੀ ਆ, ਮੈਡਮ ਕਹਿੰਦੀ ਪੜ੍ਹਦੀ ਤੇ ਸੋਹਣਾ ਵਾ।
ਅੱਛਾ ਅੱਛਾ, ਚੱਲ ਫਿਰ ਤੇ ਚੰਗਾ ਜੇ ਪੜ੍ਹਦੀ ਸੋਹਣਾ ਵਾ ਤੇ ਹੈਂ। ਤੇ ਇੱਕੋ ਬੱਸ 'ਚ ਜਾਂਦੀਆਂ ਤੁਸੀਂ ਦੋਵੇਂ?
ਹਾਂ, ਇੱਕੋ ਬੱਸ 'ਚ।
ਤੇ ਤੂੰ ਮੇਰੀ ਧੀ ਨਾ ਧਿਆਨ ਰੱਖਿਆ ਕਰ, ਤੂੰ ਵੱਡੀ ਆ ਚੰਗਾ, ਇਹਦਾ ਧਿਆਨ ਰੱਖਿਆ ਕਰ, ਛੋਟੀ ਆ ਨਾ ਡਰ ਬੜਾ ਲੱਗਦਾ ਵਾ।
ਠੀਕ।
ਸਮਾਂ ਨੀਗਾ ਪੁੱਤ ਠੀਕ, ਸਮਾਂ ਬੜਾ ਮਾੜਾ ਵਾ। ਤੇ ਹੁਣ ਚੱਲ ਚੰਗਾ ਹੋਇਆ ਵੀ ਤੂੰ ਉਸੇ ਸਕੂਲੇ ਜਾਂਦੀ ਆ, ਤੇ ਤੂੰ ਹੁਣ ਇਹਨੂੰ ਧਿਆਨ ਦੇ ਨਾਲ ਖੜਿਆ ਕਰੀ ਤੇ ਧਿਆਨ ਨਾਲ ਲਿਆ ਕਰੀ ਨਾਲ ਚੰਗਾ।
ਠੀਕ। ਇਹਨੂੰ ਇਹਨੂੰ ਕਹਿ ਦਿਆ ਕਰੋ ਜਾਂ ਕੁਝ ਹੋਇਆ ਕਰੂਗਾ।
ਆਹੋ, ਜਦੋਂ ਕੋਈ ਗੱਲ ਹੋਵੇ ਨਾ ਤੇ ਦੀਦੀ ਨੂੰ ਦੱਸਣੀ ਆ।
ਹਮ, ਮੇਰੀ ਕਲਾਸ ਪਤਾ ਵਾ ਨਾ ਤੈਨੂੰ?
ਠੀਕ ਵਾ? ਹਾਂ, ਕਲਾਸ ਦਾ ਪਤਾ ਦੀਦੀ ਦਾ? ਤੇ ਜਾ ਕੇ ਦੀਦੀ ਨੂੰ ਸਾਰੀ ਗੱਲ ਦੱਸਿਆ ਕਰ, ਜੇ ਤੈਨੂੰ ਕੋਈ ਮਾਰਦਾ ਵਾ, ਕੋਈ ਕੁਛ ਕਹਿੰਦਾ ਵਾ, ਉਸੇ ਵੇਲੇ ਜਾ ਕੇ ਦੀਦੀ ਨੂੰ ਦੱਸੀ ਚੰਗਾ।
ਠੀਕ ਆ।
ਠੀਕ ਆ ਨਾ? ਇਹ ਤੇਰੀ ਵੱਡੀ ਦੀਦੀ ਆ, ਠੀਕ ਆ?
ਠੀਕ ਆ।
ਆਹੋ, ਚੱਲ ਪੁੱਤ ਤੂੰ ਬਹਿ ਤੇ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ। ਹੈਂ, ਬਹਿ ਜਾ ਤੂੰ।
ਠੀਕ ਆ।
ਦੀਦੀ, ਮੇਰੇ ਨਾਲ ਕੁਛ ਖੇਡੋ ਆ।
ਚੱਲ ਠੀਕ ਆ, ਅੱਜ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਵਾਲਾ ਖੇਲਣੇ ਆ।
ਠੀਕ ਆ।
ਅ, ਤੈਨੂੰ ਬੋਲਣਾ ਆਉਂਦਾ ਵਾ?
ਹਾਂ।
ਬੋਲ।
ਬੋਤਲ ਵਿੱਚ ਪਾਣੀ, ਮੰਮੀ ਮੇਰੀ ਰਾਣੀ, ਡੈਡੀ ਮੇਰਾ ਰਾਜਾ, ਸੋਨੇ ਦਾ ਦਰਵਾਜ਼ਾ, ਇਕੱਠੇ ਪੈਣਾ ਗੋਰੀਆਂ,
ਪਾਣੀ, ਗੋਰੀਆ, ਇੱਕ ਭੈਣ ਕੁਵਾਰੀ, ਉਹ ਵੀ ਕੁਵਾਰੀ, ਸੋਹਰਾ ਸੋਹਰਾ ਕੰਜਰ ਟੱਪ ਗਿਆ ਜਲੰਧਰ, ਜਲੰਧਰ ਉਹਦੇ ਨਾਨਕੇ, ਛਿੱਤਰ ਖਾਦੇ ਜਾਣ ਕੇ।
ਉਹ ਵੀ ਕਰਮਾਂ ਵਾਲੀ, ਟੱਪ ਗਿਆ ਜਲੰਧਰ, ਹਮ, ਜਲੰਧਰੋਂ ਆਏ ਨਾਨਕੇ, ਛਿੱਤਰ ਖਾਦੇ ਜਾਣ ਕੇ।
ਚਲਾ ਪੁੱਤ, ਤੈਨੂੰ ਮੈਂ ਨਾ ਗਾਂਹ ਕਰਵਾ, ਹਨੇਰਾ ਹੋ ਜਾਣਾ ਈ ਹੈ।
ਠੀਕ ਹੈ।
ਚਲਾ ਪੁੱਤ, ਚੱਲ ਤੂੰ ਨਾ ਉਹ ਤੇ ਆਪਣੀ ਮਾਂ ਲਾਗੇ ਚੱਲ ਜਾ ਤੇ ਮੈਂ ਤਾਂ ਕੁੜੀ ਨੂੰ ਗਾਂਹ ਕਰਾਵਾਂ।
ਠੀਕ ਆ।
ਚਲਾ ਪੁੱਤ।
ਲੈ, ਮੰਮੀ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਮੰਮਾ। ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ? ਬਸ ਵਧੀਆ, ਕਰਨਾ ਕੁਰਨਾ ਕੀ, ਬੈਠਾ ਹੀਗਾ। ਦਾਦੀ ਮਾਂ ਠੀਕ ਆ ਤੇ ਉਹ ਗਏ ਸੀਗੇ ਭੂਆ ਦੇ ਕੋਲ, ਭੂਆ ਜੀ ਠੀਕ ਨਹੀਂ ਹੈਗੇ ਤੇ ਉੱਥੇ ਗਏ ਸੀ। ਮੈਂ ਘਰ ਇਕੱਲਾ ਹੀ ਆ, ਅੱਜ ਭਾਵੇਂ ਆ ਜਾਣ। ਉਹ ਚੱਲ ਉੱਥੇ ਜਾਣਾ ਵੀ ਜ਼ਰੂਰੀ ਸੀਗਾ। ਹਾਂਜੀ ਹਾਂਜੀ। ਕਿਹੜੀ ਗੱਲ ਦੱਸਣੀ ਸਾਨੂੰ? ਲੈ, ਆਹ ਤੇ ਬੜਾ ਵਧੀਆ ਹੋ ਗਿਆ ਫਿਰ ਤੇ। ਠੀਕ ਆ ਠੀਕ ਆ। ਅੱਛਾ, ਸਾਡਾ ਵੀਜ਼ਾ ਆ ਗਿਆ ਦੋਵਾਂ ਜਣਿਆਂ ਦਾ, ਮੇਰਾ ਤੇ ਦਾਦੀ ਦਾ ਵੀ ਨਾਲ ਹੀ ਆ ਗਿਆ ਵਾ। ਚਲੋ ਵਧੀਆ ਹੋ ਗਿਆ ਤੇ। ਪਰ ਦਾਦੀ ਤੇ ਆਂਦੀ ਆ ਵੀ ਮੈਂ ਆਉਣਾ ਨਹੀਂ ਗਾ ਤੇ ਮੇਰਾ ਇੱਥੇ ਦਿਲ ਨਹੀਂ ਲੱਗਦਾ, ਆਊਂ ਆ ਜਾਊਂ ਆ, ਮੈਂ ਨਹੀਂ ਜਾਣਾ ਆਪਣਾ ਪੰਜਾਬ ਛੱਡ ਕੇ। ਪੁਰਾਣੀ ਸੋਚ ਰੱਖੀ ਅਜੇ ਤੱਕ ਤੇ ਕੀ ਬੰਦਾ ਕਰੇ ਹੁਣ, ਨਾ ਕੁਝ ਕਹਿਣ ਜੋਗੇ।
ਅੱਛਾ। ਆਹ ਤੇ ਗੱਲ ਤੁਸੀਂ ਨਾ ਬਹੁਤੀ ਵਧੀਆ ਕੀਤੀ ਜੇ। ਆਹੋ, ਵਿਚਾਰੇ ਉਹ ਵੀ ਘਰ ਛੇੜ ਕੇ ਬੈਠੇ ਆ ਆਪਣਾ, ਤੇ ਦੋ ਤਿੰਨ ਲੱਖ ਰੁਪਏ ਲੱਗ ਜਾਣਾ ਵਾ, ਤੇ ਉਹਨਾਂ ਨੂੰ ਕਹਾਂ ਵੀ ਤੁਹਾਡੇ ਘਰ ਰਹਿ ਪਓ ਓਨਾ ਚਿਰ, ਉਹਨਾਂ ਚਿਰ ਤੁਹਾਡਾ ਘਰ ਬਣਦਾ ਰਹੂਗਾ ਇੱਥੇ ਮਗਰ। ਆਹੋ, ਜਿਹੜੇ ਸਾਡੇ ਘਰ ਆਂਟੀ ਕੰਮ ਕਰਨ ਆਉਂਦੇ ਆ। ਹਾਂਜੀ ਹਾਂਜੀ ਹਾਂਜੀ। ਠੀਕ ਆ, ਠੀਕ ਆ, ਕੋਈ ਨਹੀਂ, ਇੱਦਾਂ ਕਰ ਲੈਂਦੇ ਆ। ਪਰ ਤੁਸੀਂ ਨਾ ਇੱਕ ਵਾਰੀ ਦਾਦੀ ਨਾਲ ਗੱਲ ਜ਼ਰੂਰ ਕਰੋ ਵੀ ਤੁਹਾਨੂੰ ਹੁਣ ਆਉਣਾ ਹੀ ਪੈਣਾ ਵਾ। ਇੱਕ ਵਾਰੀ ਐਂਟਰੀ ਇੱਕ ਵਾਰੀ ਐਂਟਰੀ ਤੇ ਪਾਓ, ਮਹੀਨਾ ਕੁ ਲੰਘ ਜਾਣਾ, ਮੁੜ ਕੇ ਫੇਰ ਆ ਜਾਣਗੇ, ਕੋਈ ਗੱਲ ਨਹੀਂ, ਇੱਥੇ ਕੀ ਹੋਣ ਡਿਆ ਵਾ। ਮੁੜ ਕੇ ਕੀ ਪਤਾ ਇੱਥੇ ਦਿਲ ਲੱਗ ਜੇ ਉਹਨਾਂ ਦਾ। ਹਾਂਜੀ ਹਾਂਜੀ। ਹੋਰ ਪਾਪਾ ਗਏ ਕੰਮ ਤੇ? ਅੱਛਾ ਅੱਛਾ ਅੱਛਾ, ਉਹਨਾਂ ਲੇਟ ਹੀ ਆਉਣਾ ਨਾ। ਠੀਕ ਆ, ਠੀਕ ਆ। ਚਲੋ ਕੋਈ ਗੱਲ ਨਹੀਂ, ਮੈਂ ਕਰਕੇ ਨਾ ਦਾਦੀ ਨਾਲ ਸਲਾਹ, ਦਾਦੀ ਅੱਜ ਆ ਜਾਣਾ ਸ਼ਾਮਾਂ ਨੂੰ, ਤੇ ਮੈਂ ਕਰਕੇ ਸਾਰੀ ਗੱਲਬਾਤ ਤੇ ਮੈਂ ਕਹਿਣਾ ਵੀ ਹੁਣ ਜਾਣਾ ਹੀ ਪੈਣਾ ਵਾ, ਇੱਦਾਂ ਨਹੀਂ ਗੱਲ ਬਣਨੀ, ਐਂਟਰੀ ਵੀਜ਼ਾ ਵਾ, ਇੱਕ ਵਾਰੀ ਐਂਟਰੀ ਪਾਉਣੀ ਪੈਣੀ ਆ। ਹਾਂਜੀ ਹਾਂਜੀ ਹਾਂਜੀ। ਚਲੋ ਠੀਕ ਹੈ, ਕਰ ਲਓ ਤੁਸੀਂ ਕੰਮ ਹੈ, ਮੈਂ ਤੁਹਾਨੂੰ ਕਰਦਾ ਫਿਰ। ਠੀਕ ਆ, ਠੀਕ ਆ, ਓਕੇ ਓਕੇ, ਬਾਏ। ਆਹ ਤੇਰਾ ਬੜਾ ਵਧੀਆ ਹੋ ਗਿਆ, ਵੀਜ਼ਾ ਲੱਗ ਗਿਆ ਸਾਡਾ ਦੋਵਾਂ ਦਾ। ਪਰ ਮੰਮੀ ਇੱਕ ਗੱਲ ਹੋਰ ਬੜੀ ਵਧੀਆ ਕੀਤੀ ਵੀ ਜਿਹੜੀ ਆਂਟੀ ਜਿਹੜੇ ਘਰ ਆਉਂਦੇ ਆ ਨਾ, ਉਹਨਾਂ ਨੂੰ ਆਪਣਾ ਘਰ ਦੇ ਆਓ ਉੱਥੇ, ਓਨਾ ਚਿਰ ਇੱਥੇ ਰਹੀ ਜਾਣਗੇ। ਚੱਲ ਯਾਰ, ਉਹਨਾਂ ਵਿਚਾਰਾ ਰਹਿਣਾ ਵੀ ਕਿੱਥੇ ਸੀਗਾ। ਆਉਂਦੇ ਆਂਟੀ ਸ਼ਾਮਾਂ ਨੂੰ ਨਾ, ਇੰਨੀ ਗੱਲ ਮੈਂ ਕਹਿੰਦਾ ਵਾ ਵੀ ਤੁਸੀਂ ਇੱਥੇ ਆ ਜਾਓ ਤੇ ਸਾਡਾ ਵੀਜ਼ਾ ਲੱਗ ਗਿਆ, ਅਸੀਂ ਚੱਲ ਜਾਣਾ ਥੋੜ੍ਹੇ ਚਿਰ ਤੱਕ। ਹੁਣ ਕੱਪੜੇ ਕੁਪੜੇ ਲਵਾਂ ਥੋੜ੍ਹੇ ਬਹੁਤੇ ਤੇ ਚੱਲੀਏ ਯਾਰ।
ਯਾਰ ਗੇਟ ਤੇ ਖੁੱਲਾ ਵਾ, ਲੱਗਦਾ ਸੱਸ ਘਰੇ ਹੀ ਆ। ਚੱਲ ਕੋਈ ਨਹੀਂ, ਵੇਖਦੇ ਆ। ਸੱਸ, ਓ ਸੱਸ!
ਅੰਕਲ ਜੀ, ਆ ਜਾਓ, ਆ ਜਾਓ, ਬੂਹਾ ਖੁੱਲ੍ਹਾ ਹੀ ਆ।
ਲੈ ਘਰੇ ਹੀ ਹੋ। ਚੱਲ ਯਾਰ, ਥੋੜੇ ਬਹੁਤੇ ਪੈਸੇ ਲੈ ਕੇ।
ਆ ਜਾਓ, ਆ ਜਾਓ, ਲੰਘੋ ਅੰਕਲ ਜੀ।
ਹੋਰ ਪੁੱਤ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਬੜਾ ਵੇਲਾ ਹੋ ਕੇ ਬੈਠਾ ਵਾਂ।
ਉਹ ਕੀ ਕਰਨਾ, ਦਾਦੀ ਗਏ ਆ ਭੂਆ ਕੋ, ਭੂਆ ਠੀਕ ਨਹੀਂ ਸੀ।
ਅੱਛਾ ਅੱਛਾ ਅੱਛਾ, ਆਏ ਨਹੀਂ ਅਜੇ?
ਨਹੀਂ, ਅੱਜ ਆ ਜਾਣਾ ਸ਼ਾਮਾਂ ਤੱਕ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਉਡੀਕਣ ਡਿਆ, ਮੈਂ ਕਿਹਾ ਚੱਲ ਆਉਂਦੇ ਆ ਤੇ ਇਕੱਲਿਆਂ ਜੀਅ ਨੀ ਲੱਗਦਾ ਘਰ।
ਉਹ ਮੈਨੂੰ ਤੇ ਇਹ ਸੀ, ਮੈਂ ਕਿਹਾ ਚੱਲ ਹਰੇ ਪਤਾ ਨੀ ਘਰ ਕਿਤੇ ਕਿਤੇ ਨਾ ਗਿਆ ਨਾ ਹੋਵੇ ਕਿਤੇ, ਤੇ ਵੇਖਿਆ ਫਿਰ ਬੂਹਾ ਖੁੱਲਾ।
ਉਹ ਨਹੀਂ ਨਹੀਂ, ਜਾਣਾ ਜੁਣਾ ਮੈਂ ਕਿੱਥੇ, ਜਾਣ ਵਾਲਾ ਘੱਟ ਹੀ ਧਿਆਨ ਹੁੰਦਾ ਵਾ, ਘਰੇ ਰਹੀਦਾ ਵਧੀਆ ਵਾ।
ਠੀਕ ਹੈ, ਠੀਕ ਹੈ, ਠੀਕ। ਹੋਰ ਸੁਣਾ ਫਿਰ, ਕੀ ਕਰਦਾ ਪੁੱਤ ਮੇਰਾ ਹੁਣ ਅੱਜ ਕੱਲ੍ਹ?
ਬਾਹਰ ਕੁਝ ਨਹੀਂ ਕਰਨਾ ਕੁਰਨਾ ਕੀ ਆ।
ਹੈਂ?
ਤੁਸੀਂ ਸੁਣਾਓ, ਕੋਠੀ ਦਾ ਕੰਮ ਚੱਲਣ ਡਿਆ ਜੀ?
ਆਹੋ, ਆਉਂਦੇ ਉਹ ਇੱਕ ਦੋ ਕੰਮ ਵਿੱਚ ਜਿੱਥੇ ਕਿਤੇ ਪਹਿਲੋਂ ਨਹੀਂ ਕੰਮ ਲਾਇਆ ਮਿਸਤਰੀਆਂ ਨੇ, ਉਹਨਾਂ ਦਾ ਕਿਤੇ ਪਤਾ ਨਹੀਂ ਕੀ ਬਨੇਰਾ ਬਨਾਰਾ ਬੰਨਣਾ ਕਿ ਕੀ ਬੰਨਣਾ ਸੀ, ਉਹ ਕੱਲ੍ਹ ਆਣ ਕੇ ਝਗੜਾ ਡਏ ਕਰਨ।
ਠੀਕ। ਹਾਂ ਹਾਂ। ਅੱਛਾ ਅੱਛਾ।
ਤੇ ਉਹ ਮੈਂ ਕਿਹਾ ਯਾਰ ਮਹਾ ਸਗਨਾਂ ਨਾਲ ਕੰਮ ਚਾਲੂ ਕੀਤਾ ਵਾ, ਤੇ ਮੈਂ ਕਿਹਾ ਲੜਾਈ ਨਾ ਪਾਓ ਤੇ ਜਾ ਭਰਾ ਇਹਨਾਂ ਦਾ ਬਿੱਲੋਂ ਨਿਬੇੜ ਆਓ ਢਾਈ ਡੰਗ ਲਾ ਕੇ।
ਹਾਂ ਹਾਂ ਹਾਂ।
ਆ ਜਾਣਗੇ, ਕੋਈ ਗੱਲ ਨਹੀਂ, ਹੁਣ ਇਹ ਵੀ ਕੰਮ ਤੁਰ ਪਿਆ ਵਾ।
ਚਲੋ ਠੀਕ ਆ, ਠੀਕ ਆ।
ਹਾਂ, ਮੈਂ ਪੁੱਤ ਤੇਰੇ ਵੱਲ ਆਇਆ ਸੀ ਯਾਰ, ਰੁਪਈਆ ਨਾ ਉਹਨੂੰ ਪੰਜ ਹਜ਼ਾਰ ਕਢਾ ਕੇ ਲੈ ਦੇ ਹੋਰ।
ਹਾਂਜੀ ਹਾਂਜੀ। ਅੱਛਾ ਜੀ।
ਆਹੋ, ਉਹ ਉਹਨਾਂ ਨਿੱਕੀ ਦੀ ਫੀਸ ਤਾਰਨ ਵਾਲੀ ਆ ਕੁੜੀ ਦੀ।
ਤੇ ਉਹ ਕਹਿਣ ਡੇ ਵੀ ਗਾੜੀ ਪੇਪਰ ਵੀ ਹਰੇ ਆ ਗਈ, ਉਹਦੇ ਵਿੱਚ ਵੀ ਪੇਪਰਾਂ 'ਚ ਨਹੀਂ ਬਹਿਣ ਦੇਣਾ। ਤੇ ਉਹ ਤੈਨੂੰ ਪਤਾ ਹੈਗੀ ਨਿਆਣੀ ਆ, ਤੇ ਕੱਲ ਰੋਣ ਵੀ ਡਈ, ਤੇ ਕੱਲ ਉਹ ਪਿੰਡੋਂ ਵੀ ਕੁੜੀ ਆਈ ਸੀ।
ਅੱਛਾ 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 ਸਾ- ਸਾਰੀ ਫੀਸ ਕਿੰਨੀ ਆ ਉਹਦੀ ਟੋਟਲ?
ਆਹੋ। ਹੈਂ, ਟੋਟਲ ਫੀਸ ਉਹਦੀ ਮੇਰੇ ਹਿਸਾਬ ਨਾਲ ਯਾਰ ਕੋਈ ਪੰਜਾਹ ਹਜ਼ਾਰ ਸਾਲ ਦਾ ਸੱਠ ਲੱਗ ਹੀ ਜਾਂਦਾ ਵਾ।
ਅੱਛਾ, ਤਾਰੀ ਦੀ ਕਿੰਨੀ ਕੁ?
ਹੈਂ, ਅੱਧ ਪਚੱਧ ਤੇ ਤਰਿਆ ਵਾ ਤੇ ਥੋੜਾ ਹੀ ਥੋੜੇ ਰਹਿੰਦੇ ਆ।
ਤਾਰੀ ਕਿੰਨੀ ਕੁ ਅੱਛਾ ਅੱਛਾ, ਚਲੋ ਇਦਾਂ ਕਰੋ, ਤੁਸੀਂ ਟੈਨਸ਼ਨ ਨਾ ਲਓ ਤੇ ਤੁਹਾਡੇ ਮੈਂ ਪੈਸੇ ਛੱਡਦਾ, ਮੈਂ ਆਪਣੇ ਕੋਲੋਂ ਮੈਂ ਦੇ ਦੇ ਆਵਾਂ ਸਾਰੀ ਫੀਸ ਜਾ ਕੇ।
ਆਹੋ। ਉਹ ਮੇਰੀ ਗੱਲ ਸੁਣ ਪੁੱਤ, ਐਡਾ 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 ਵੱਡਾ ਅਹਿਸਾਨ ਵੀ ਨਾ ਚਾੜੀ ਵੀ ਮੇਰੇ ਕੋਲ ਸਾਰੀ ਉਮਰ ਤੇਰਾ ਦੇਣ ਹੀ ਨਾ ਦਿੱਤਾ ਜਾਵੇ।
ਮੈਂ ਤੇ ਆਂਟੀ ਤੋਂ ਪਹਿ ਮੈਂ ਨਹੀਂ ਨਹੀਂ, ਮੈਨੂੰ ਮੰਮੀ ਨਾਲ ਫੋਨ ਕੀਤਾ ਸੀਗਾ ਤੇ ਉਹ ਕਹਿੰਦੇ ਸੀ ਵੀ ਵੀ ਫੀਸ ਫਾਸ ਕੁੜੀ ਦੀ ਦੇ ਦਿਆ ਕਰ ਆਪੇ ਹੀ।
ਹੈਂ? ਅੱਛਾ
ਤੇ ਮੈਂ ਉਹ ਤੁਹਾਡੇ ਵੱਲ ਆਉਣਾ ਸੀਗਾ ਤੇ ਫੀਸ ਦੀ ਤੁਸੀਂ ਟੈਨਸ਼ਨ ਨਾ ਲਿਓ, ਉਹ ਮੈਂ ਤਾਰ ਦੇਣੀ ਆਪੇ।
ਅੱਛਾ ਅੱਛਾ।
ਹਾਂਜੀ, ਉਹ ਤੁਹਾਡੇ ਘਰ ਦੇ ਪੈਸੇ ਆ, ਉਹਦੇ ਵਿੱਚੋਂ ਪੰਜ ਪੰਜ ਹਜ਼ਾਰ ਕੱਢ ਲਾਂਗੇ, ਕਿੱਥੇ ਕੰਮ ਜਾਣਾ।
ਉਹ ਤੇ ਗੱਲ ਤੇਰੀ ਠੀਕ ਆ। ਤੇ ਹੋਰ ਫਿਰ ਮੰਮੀ ਤੇ ਡੈਡੀ ਤੇਰੇ ਕਦੋਂ ਆਉਣਾ ਫਿਰ?
ਉਹਨਾਂ ਨਹੀਂ ਗਾ ਆਉਣਾ ਹੁਣ।
ਹੈਂ?
ਹੁਣ ਸਾਡਾ ਵੀਜ਼ਾ ਲੱਗ ਗਿਆ ਵਾ, ਫੋਨ ਆਉਣ ਡਿਆ ਤੁਹਾਡੇ ਆਉਣ ਤੋਂ ਪਹਿਲਾਂ ਹੀ, ਮੇਰਾ ਤੇ ਦਾਦੀ ਦਾ, ਤੇ ਆਪਾਂ ਭਾਵੇਂ ਚੱਲ ਜੀਏ।
ਅੱਛਾ ਅੱਛਾ, ਠੀਕ ਆ।
ਉਹ ਮੈਨੂੰ ਕਹਿਣ ਡੇ ਵੀ ਜਿਹੜੇ ਆਂਟੀ ਤੁਹਾਡੇ ਘਰ ਕੰਮ ਕਰਨ ਆਉਂਦੇ ਆ, ਉਹਨਾਂ ਨੂੰ ਕਹੋ ਵੀ ਸਾਡੇ ਘਰ ਆ ਆਪਣ।
ਹਾਂ ਹਾਂ, ਆਹੋ। ਅੱਛਾ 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 ਅੱਛਾ। ਮੈਂ ਦੱਸਾਂ ਗੱਲ ਕੀ ਹੈ ਪੁੱਤ, ਰਹਿਣ ਦੀ ਗੱਲ ਕੋਈ ਨਹੀਂ, ਉਤਰਾ ਫੇਰਾ ਤੋਰਾ ਮਾਰ ਜਾਇਆ ਕਰਾਂਗੇ ਯਾਰ। ਜੇ ਤੂੰ ਪੱਕੇ ਤੌਰ ਤੇ ਆਖੇ ਨਾ, ਤੇ ਮੁੜ ਕੇ ਅਸੀਂ ਆਪਣਾ ਘਰ ਵੇਖਾਂਗੇ ਕਿ ਆਹ ਵੇਖਾਂਗੇ। ਉਤਰਾ ਇਹ ਵੀ ਦੋ ਟਾਈਮ ਨੂੰ ਖੋਲ ਦਿਆ ਕਰਾਂਗੇ, ਸਵੇਰੇ ਤੇ ਸ਼ਾਮਾਂ ਨੂੰ ਆਣ ਕੇ ਸਫਾਈ ਸਫੂਈ ਕਰਕੇ ਤੇ ਫੇਰ ਚੱਲ ਜਿਆ ਕਰਾਂਗੇ।
ਓਏ ਆਹੋ, ਚਲੋ ਇੰਨਾ ਬੜਾ ਹੁੰਦਾ ਵਾ, ਰਾਖੀ ਰੱਖੀ ਲਾਗੇ।
ਹੈਂ, ਉਹ ਤੇ ਗੱਲ ਆ।
ਬਾਕੀ ਮੈਂ ਹੁਣ ਚਿਰ ਤੁਹਾਡਾ ਘਰ ਬੰਦ ਰਹੂ, ਤੁਸੀਂ ਇੱਥੇ ਆ ਜਾਇਓ।
ਇਹ ਆ ਵੀ ਮੈਂ ਨਾ ਸਲਾਹ ਕਰਕੇ ਤੇ ਫੇਰ ਦੱਸੂਗਾ।
ਆਹੋ ਚਲੋ, ਤੁਸੀਂ ਆਂਟੀ ਨਾਲ ਇੱਕ ਵਾਰੀ ਸਲਾਹ ਕਰ ਲਿਓ ਵੀ ਉਹ ਨਾ ਗੱਲ ਕਹਿੰਦੇ।
ਸਲਾਹ ਕਰਕੇ ਨਾ ਫੇਰ ਮੈਂ ਦੱਸੂਗਾ ਵੀ ਕਿਸ ਤਰ੍ਹਾਂ ਕਰਨੀ ਆ, ਠੀਕ ਨਹੀਂ? ਅਸੀਂ ਵੀ ਕੋਈ ਆਪ- ਆਪਣਾ ਦੋਵਾਂ ਜੀਆਂ ਵੀ ਸਲਾਹ ਬਲਾਈ ਕਰਨਾ ਕਿ ਨਹੀਂ, ਹਨਾ?
ਹਾਂਜੀ, ਠੀਕ ਠੀਕ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰਕੇ ਨਾ।
ਤੂੰ ਤੇ ਪੁੱਤ ਆਹ ਗੱਲ ਕਹਿਤੀ ਹੈ ਨਾ, ਇਹ ਤੇ ਬੜੀ ਵੱਡੀ ਗੱਲ ਵਾ ਕਿ ਤੁਸੀਂ ਆਪਣਾ ਕੰਮ ਰਹਿਣ ਦਿਓ ਤੇ ਤੁਸੀਂ ਇੱਥੇ ਆ ਜਾਓ।
ਨਹੀਂ, ਮੈਂ ਚਲੋ ਜਿੰਨਾ ਚਿਰ ਤੁਹਾਡਾ ਨਹੀਂ ਘਰ ਬਣਦਾ।
ਇਹ ਤੇ ਜਿੰਨਾ ਕੋਈ ਕਿੰਨਾ ਮਰਜ਼ੀ ਸਕਾ ਰਿਸ਼ਤੇਦਾਰ ਹੋਏ, ਆਹ ਗੱਲ ਨਹੀਂ ਕਹਿੰਦਾ, ਤੇ ਨਾ ਕੋਈ ਭੈਣ ਭਰਾ ਹੀ ਕਹਿੰਦਾ ਵੀ ਕੋਈ ਮੇਰੇ ਘਰ ਆ ਜੇ ਬੰਦਾ।
ਹਾਂਜੀ ਹਾਂਜੀ।
ਆਹ ਤੇ ਭਰਾ ਅਸੀਂ ਤੁਹਾਡਾ ਦਾਦੀ ਪੁੱਤ ਦਾ ਕਿੱਥੋਂ ਦੇਣ ਦੇ ਸਕਦੇ ਆ।
ਉਹ ਨਹੀਂ ਨਹੀਂ ਅੰਕਲ ਜੀ, ਇਹ ਨਹੀਂ ਗੱਲ, ਚਲੋ ਯਕੀਨ ਵਾ ਬੰਦੇ ਤੁਹਾਡੇ ਤੇ ਸਾਰਾ।
ਤੇ ਪੁੱਤ ਗੱਲ ਇੱਕ ਹੋਰ ਵੀ ਆ ਵੀ ਦਿਨ ਸਾਡੇ ਤੇ ਵੀ ਹੈਗੇ ਸੀ, ਪਰ ਜਦੋਂ ਬੰਦੇ ਨੂੰ ਇੱਕ ਵਾਰੀ ਥੋੜਾ ਜਿਹਾ ਕਿਸੇ ਪਾਸੇ ਘਾਟਾ ਪੈ ਜੇ ਨਾ, ਤੇ ਫਿਰ ਘਾਟੇ ਤੇ ਘਾਟਾ, ਘਾਟੇ ਤੇ ਘਾਟਾ ਤੁਰਿਆ ਜਾਂਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਅੰਕਲ ਜੀ।
ਹੈਂ, ਤੇ ਜੇ ਮੇਰਾ ਭਰਾ ਮੈਨੂੰ ਉੱਥੇ ਘਰੇ ਰਹਿਣ ਦਿੰਦਾ ਤੇ ਸਭ ਕੁਝ ਵਧੀਆ ਸੀ।
ਹੂੰ। ਉਹ ਚਲੋ ਕੋਈ ਗੱਲ ਨੀ, ਸਭ ਕੁਛ
ਚੱਲ ਇਹ ਆ ਵੀ ਉਹਦਾ ਇਰਾਦਾ ਵੀ ਇਹਦੇ ਕੋਲ ਬਣਨਾ ਕੁਛ ਨਹੀਂ।
ਤੁਹਾਡਾ ਬਣ ਹੀ ਜਾਣਾ ਹੁਣ, ਕੋਈ ਗੱਲ ਨਹੀਂ ਗੀ।
ਆਹੋ, ਤੇ ਚੱਲ ਇਹ ਆ ਵੀ ਜਾਂ ਮਾੜਾ ਪਤਲਾ ਆਣ ਕੇ, ਚੱਲ ਜੇ ਹਵੇਲੀ ਸੀ ਤੇ ਹੁਣ ਜਿੱਥੇ ਆਣ ਕੇ ਬਈਏ ਪੁੱਤ ਸਭ ਕੁਝ ਕੀਤਾ ਕਰਾਇਆ ਤੇ ਮਿਲਦਾ ਨਹੀਂਗਾ, ਥੋੜਾ ਬਹੁਤ ਆਣ ਕੇ ਹੱਥ ਪੱਲਾ ਮਾਰਨਾ ਹੀ ਪੈਂਦਾ ਵਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਚੱਲ ਇੰਨਾ ਚੰਗਾ ਵਾ ਵੀ ਆਪਣਾ ਮਕਾਨ ਬਣ ਜਾਊਗਾ, ਠੀਕ ਨੀ?
ਹਾਂਜੀ, ਇਹ ਤੇ ਗੱਲ ਹੈਗੀ।
ਭਾਵੇਂ ਦੋ ਕਮਰੇ ਭਾਵੇਂ ਇੱਕ ਕਮਰਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਗੱਲ ਨਹੀਂ, ਤੁਸੀਂ ਜੇ ਕਹਿਣ ਦੇ ਇੱਥੇ ਆਉਣ ਵੱਲੋਂ ਤਾਂ ਕੋਈ ਗੱਲ ਨਹੀਂ ਗੀ। ਬਾਕੀ ਨਾ ਮੈਂ ਤੇਰੀ ਆਂਟੀ ਨਾਲ ਸਲਾਹ ਕਰਕੇ ਫਿਰ ਤੈਨੂੰ ਦੱਸ ਦੂੰਗਾ।
ਤੁਸੀਂ ਨਾ, ਹਾਂਜੀ, ਤੁਸੀਂ ਕਰਕੇ ਨਾ ਆਂਟੀ ਨਾਲ ਸਲਾਹ ਤੇ ਮੈਨੂੰ ਦੱਸ ਦਿਓ, ਠੀਕ ਆ?
ਹੈਂ ਹੈਂ, ਤੇ ਨਾਲੇ ਤਾਈ ਵੀ ਇੱਥੇ ਹੋਊਗੀ ਨਾ ਲਾਗੇ। ਆਹੋ, ਕੋਈ ਨਹੀਂ।
ਤੇ ਫਿਰ ਵੇਖ ਲਾਂਗੇ।
ਤੇ ਮੇਰਾ ਪੁੱਤ ਨਾ ਸਕੂਲੇ ਜਾ ਕੇ ਤੇ ਉਹ ਜਾਂਦਾ ਅੱਜ ਕੰਮ ਕਰਦੀ ਹੈ।
ਉਹ ਮੈਂ ਕੋਈ ਨਹੀਂ ਫੀਸ ਸਾਰੀ ਤਾਰ ਆਉਣਾ।
ਆਹੋ, ਮੈਨੂੰ ਇਹ ਆ ਮੈਂ ਮਹਾ ਪੇਪਰ ਉਹਦੇ ਆਏ ਤੇ ਉਹ ਨਾ ਕਿਤੇ ਪੇਪਰਾਂ 'ਚ ਨਾ ਬਹਿਣ ਦੇਣਾ ਉਹਨੇ, ਕੁੜੀ ਨੇ ਉੱਥੇ ਰੋ ਰੋ ਮਰ ਜਾਣਾ ਵਾ।
ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਅੱਜ ਤੁਸੀਂ ਟੈਨਸ਼ਨ ਨਾ ਲਓ, ਮੈਂ ਸ਼ਾਮਾਂ ਤੱਕ, ਸ਼ਾਮਾਂ ਤੋਂ ਪਹਿਲਾਂ ਪਹਿਲਾਂ ਜਾ ਕੇ ਤੇ ਮੈਂ ਤਾਰਨਾ ਫੀਸ ਜਾ ਕੇ।
ਆਹੋ, ਉਹ ਜਾ ਕੇ ਨਾ ਜਦੋਂ ਤੱਕ ਟਾਈਮ ਹੁੰਦਾ ਬਸ ਸਕੂਲ ਦਾ ਤਾਰਦੀ ਹੈ, ਆਪਣੇ ਹਿਸਾਬ ਨਾਲ ਗੱਲ ਕਰ ਆਵੀਂ, ਠੀਕ ਆ?
ਮੈਂ ਕੋਈ ਨਹੀਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਤਾਰ। ਹਾਂਜੀ ਹਾਂਜੀ ਕੋਈ ਨਹੀਂ, ਠੀਕ। ਹੋਰ ਚਾਹ ਪਾਣੀ ਪੀਣਾ ਜੀ?
ਆਹ ਨਹੀਂ ਨਹੀਂ, ਚਾਹ ਪਾਣੀ ਮੈਂ ਚਾਹ ਹੁਣ ਜਾ ਕੇ ਰਾਹ 'ਚ ਪੀਊਂਗਾ। ਹਾਂ, ਹੋਰ ਕੀ ਕਰਨਾ ਫਿਰ, ਉੱਥੇ ਕੰਮ ਹੀ ਤੈਨੂੰ ਮੈਂ ਕੀ ਥੋੜਾ ਦੱਸਾਂ, ਤੇ ਕਿਸੇ ਬੰਦੇ ਨੇ ਕੰਮ ਵੱਲੋਂ ਫਿਰ ਮੈਨੂੰ ਕਿਹਾ ਸੀ, ਤੇ ਮੈਂ ਚੱਲ ਨਾਲੇ ਫੀਸ ਤਾਰ ਜਾਊਂਗਾ ਜਾਂਦਿਆਂ ਕੁੜੀ ਦੀ, ਤੇ ਨਾਲੇ ਕੰਮ ਦਾ ਪਤਾ ਕਰ ਆਊਂਗਾ।
ਅੱਛਾ ਅੱਛਾ, ਠੀਕ ਠੀਕ। ਠੀਕ ਹੈ ਠੀਕ। ਹਾਂਜੀ। ਅੱਛਾ ਅੱਛਾ। ਕੰਮ ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਵਾ, ਹੱਥ ਤੁਹਾਡਾ ਠੀਕ ਹੋ ਗਿਆ ਵਾ ਨਾ?
ਉਹ ਦੱਸਿਆ ਤੇ ਉਹ ਉਹ ਹੱਥ ਮੇਰਾ ਹੁਣ ਠੀਕ ਆ ਪੁੱਤ, ਆਵੇ ਆਹ ਹੀ ਨਾ ਆਹ ਸੱਟ ਲੱਗੀ ਆਹ ਸਾਰੀ, ਤੇ ਕੋਈ ਗੱਲ ਨੀ ਗੀ, ਤੇ ਚੱਲ ਜੇ ਉਹ ਉਧਰ ਵੀ ਚੰਗਾ ਕੰਮ।
ਠੀਕ ਠੀਕ। ਠੀਕ ਠੀਕ। ਉਹ ਤੁਹਾਨੂੰ ਮੈਂ ਸਵੇਰੇ ਲੈ ਕੇ ਆਉਣਾ, ਠੀਕ ਆ ਉਧਰ ਫਿਰ।
ਚੱਲ ਮੈਂ ਕਿਹਾ ਉਹਨੇ ਮੁੰਡੇ ਨੇ ਫੇਰ ਕਹਿਣਾ ਵਾ ਵੀ ਉਹ ਆਇਆ ਨੀਗਾ, ਠੀਕ ਨੀ?
ਠੀਕ ਠੀਕ।
ਹੁਣ ਜਾਣਾ ਤੇ ਮਾੜਾ ਪਤਲਾ ਪੈਣਾ ਹੀ ਹੈ ਨਾ।
ਚਲੋ ਮਾਰ ਲਓ ਤੁਸੀਂ ਫੇਰਾ।
ਉਸ ਤਰ੍ਹਾਂ ਤੇ ਮੈਨੂੰ ਪਤਾ ਵਾ ਵੀ ਕੰਮ ਤੇ ਸਾਡਾ ਤੂੰ ਕਰਾ ਦੇਣਾ ਸਾਰਾ ਹੈਂ।
ਹਾਂਜੀ ਹਾਂਜੀ, ਚਲੋ ਮਾਰ ਲਓ ਫੇਰਾ, ਕੋਈ ਗੱਲ ਨਹੀਂ।
ਤੇ ਮੇਰਾ ਪੁੱਤ ਨਾ ਉਹ ਫਿਰ ਉਹ ਅੱਜ ਕਰ ਨਿਬੇੜਦੀ ਕੰਮ ਹੈ।
ਠੀਕ ਠੀਕ, ਕੋਈ ਗੱਲ ਨਹੀਂ।
ਆਹ ਚੰਗਾ ਪੁੱਤ, ਮਹਾਰਾਜ ਤੇਰੀ ਲੰਮੀ ਲੰਮੀ ਉਮਰ ਕਰੇ।
ਠੀਕ ਠੀਕ ਹੈ। ਚੱਲ ਯਾਰ, ਉਹ ਨਿੱਕੀ ਕੁੜੀ ਦੀ ਫੀਸ ਤਾਰ ਕੇ ਆਵਾਂ ਪਹਿਲਾਂ। ਉਧਰ ਮੰਮੀ ਹੁਣੀ ਕਹਿੰਦੇ ਵੀ ਜਿੰਨੀ ਫੀਸ ਤਾਰਨ ਵਾਲੀ ਤਾਰਤੀ। ਚੱਲ ਆਪੇ ਸਲਾਹ ਕਰ ਲੈਣਗੇ ਆਂਟੀ ਨਾਲ। ਜੇ ਦੋ ਟਾਈਮ ਝਾੜੂ ਪੋਚਾ ਫੇਰਾ ਮਾਰਦੇ ਕਰਨਗੇ ਤੇ ਇੰਨਾ ਬੜਾ ਵਾ ਰਹਿਣ ਸਹਿਣ ਨੂੰ। ਚੱਲ ਕੀ ਆ ਉੱਥੇ, ਕੋਈ ਗੱਲ ਨਹੀਂ। ਜੇ ਰਹਿਣਾ ਹੋਊ ਤਾਂ ਰਹਿ ਪੈਣ, ਜਿੱਦਾਂ ਜੀਅ ਕਰਦਾ ਕਰ ਲੈਣਗੇ।